ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ Punjabi TECH ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਆਧਾਰ ਕਾਰਡ ਨੂੰ ਅੱਪਡੇਟ ਕਿਵੇਂ ਕਰ ਸਕਦੇ ਹੋ। ਅੱਪਡੇਟ ਦਾ ਮਤਲਬ ਕੁਝ ਡਾਕੂਮੈਂਟ ਚਾਹੀਦੇ ਹੁੰਦੇ ਆ, 10 ਕੁ ਸਾਲ ਬਾਅਦ ਅੱਪਡੇਟ ਕਰਨੇ ਹੁੰਦੇ ਆ, ਮਤਲਬ ਆ ਚੇਂਜ ਅਪ ਹੁੰਦਾ ਰਹਿੰਦਾ, ਉਸ ਕਰਕੇ 10 ਸਾਲਾਂ ਬਾਅਦ ਕੰਪਲਸਰੀ ਆ ਵੀ ਆਪਾਂ ਆਧਾਰ ਕਾਰਡ ਨੂੰ ਅੱਪਡੇਟ ਕਰਨਾ ਹੁੰਦਾ। ਤੇ ਇਹ ਫੀਚਰ ਨਵਾਂ ਵੀ ਆ, ਉਹਨਾਂ ਨੇ ਮੰਗਿਆ ਵੀ ਪ੍ਰੂਫ ਆਫ ਐਡਰੈਸ ਤੇ ਪ੍ਰੂਫ ਆਫ ਆਇਡੈਂਟੀਟੀ, ਮਤਲਬ ਕੋਈ ਵੀ ਡਾਕੂਮੈਂਟ ਹੋ ਸਕਦਾ, ਇਹ ਦੋਨੇ ਡਾਕੂਮੈਂਟ ਮਤਲਬ ਆਪਾਂ ਕਹਿ ਸਕਦੇ ਹਾਂ ਇੱਕ ਵੀ ਲਾ ਸਕਦੇ ਹਾਂ ਇਹਦੀ ਥਾਂ ਤੇ। ਦੇਖੋ ਜਿਵੇਂ ਵੋਟਰ ਕਾਰਡ ਆ, ਵੋਟਰ ਕਾਰਡ ਨੂੰ ਆਪਾਂ ਪ੍ਰੂਫ ਆਫ ਆਇਡੈਂਟੀਟੀ ਵੀ ਵਰਤ ਸਕਦੇ ਹਾਂ ਤੇ ਐਡਰੈਸ ਵੀ ਵਰਤ ਸਕਦੇ ਹਾਂ, ਕਿਉਂਕਿ ਉਹ ਤੇ ਐਡਰੈਸ ਵੀ ਹੁੰਦਾ, ਆਇਡੈਂਟੀਟੀ ਮਤਲਬ ਫੋਟੋ ਹੁੰਦੀ ਆ, ਆਪਣੀ ਡਿਟੇਲ ਉੱਤੇ ਸਾਰੀ ਹੁੰਦੀ ਆ। ਇਸ ਤੋਂ ਇਲਾਵਾ ਪਾਸਪੋਰਟ ਹੋ ਗਿਆ, ਹੋਰ ਕਈ ਡਾਕੂਮੈਂਟ ਨੇ ਜਿਹੜੇ ਪ੍ਰੂਫ ਆਫ ਆਇਡੈਂਟੀਟੀ ਵਰਤੇ ਜਾਂਦੇ ਆ। ਇਹ ਹੋਰ ਕਿਹੜੇ-ਕਿਹੜੇ ਡਾਕੂਮੈਂਟ ਲੱਗਦੇ ਨੇ ਇਹਦੇ ਨਾਲ ਅੱਪਡੇਟ ਕਰਨ ਲਈ, ਉਹ ਵੀ ਮੈਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗਾ। ਇਸ ਤੋਂ ਇਲਾਵਾ ਐਡਰੈਸ ਅੱਪਡੇਟ ਕਰਨਾ ਜਾਂ ਮੈਰਿਜ ਤੋਂ ਬਾਅਦ ਹਸਬੈਂਡ ਦਾ ਨਾਮ ਅੱਪਡੇਟ ਕਰਨਾ ਜਾਂ ਫਿਰ ਐਡਰੈਸ ਦੇ ਵਿੱਚ ਅੱਪਡੇਟ ਕਰਨੀ, ਕੋਈ ਵੀ ਮਤਲਬ ਕੋਈ ਚੇਂਜ ਅਪ ਕਰਨਾ ਐਡਰੈਸ ਦੇ ਵਿੱਚ ਜਾਂ ਫਾਦਰ ਦੇ ਨਾਮ ਦੇ ਵਿੱਚ ਕਰੈਕਸ਼ਨ ਕਰਨੀ ਹੈ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸਾਂਗਾ। ਜਿਹੜਾ ਫਾਰਮ ਇਹਦੇ ਨਾਲ ਲੱਗਣਾ ਉਹ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਅਟੈਚ ਕਰ ਦਾਂਗਾ, ਡਾਊਨਲੋਡ ਕਰਕੇ ਉਹਨੂੰ ਪ੍ਰਿੰਟ ਕਢਾ ਕੇ ਉਹਨੂੰ ਭਰ ਕੇ ਤੁਸੀਂ ਇੱਥੇ ਅਪਲੋਡ ਕਰ ਸਕਦੇ ਹੋ। ਵੀਡੀਓ ਪੂਰੀ ਦੇਖਣਾ, ਸਕਿਪ ਨਾ ਕਰੋ। ਆਓ ਆਪਾਂ ਵੀਡੀਓ ਦੇ ਵਿੱਚ ਚੈੱਕ ਕਰਦੇ ਹਾਂ ਕਿਵੇਂ ਆਪਾਂ ਆਧਾਰ ਕਾਰਡ ਅੱਪਡੇਟ ਕਰਨਾ ਤੇ ਨਾਲ ਹੀ ਤੁਹਾਨੂੰ ਦੱਸਾਂਗਾ ਕਿਵੇਂ ਐਡਰੈਸ ਤੇ ਨਾਮ ਕਿਵੇਂ ਚੇਂਜ ਕਰਨਾ।
ਸਭ ਤੋਂ ਪਹਿਲਾਂ ਆਧਾਰ ਕਾਰਡ ਦੀ ਵੈਬਸਾਈਟ ਤੇ ਜਾ ਕੇ ਪਹਿਲੀ ਆਪਸ਼ਨ ਆਉਂਦੀ ਹੈ ਡਾਕੂਮੈਂਟ ਅਪਲੋਡ, ਇਹ ਤੇ ਕਲਿੱਕ ਕਰਨਾ ਹੈਗਾ। ਜਦੋਂ ਇਹ ਤੇ ਕਲਿੱਕ ਕਰੋਗੇ, ਉੱਪਰ ਆਪਸ਼ਨ ਆ ਰਹੀ ਹੈ ਵੀ 14 ਤਰੀਕ ਤੱਕ ਤੁਸੀਂ ਫ੍ਰੀ ਆਫ ਕਾਸਟ ਇਹ ਅਪਡੇਟ ਕਰ ਸਕਦੇ ਹੋ ਪ੍ਰੂਫ ਐਡਰੈਸ ਤੇ ਪ੍ਰੂਫ ਆਫ ਆਇਡੈਂਟੀਟੀ ਨਾਲ, ਠੀਕ ਹੈ। ਇੱਥੇ ਆਧਾਰ ਕਾਰਡ ਨੰਬਰ ਪਾਉਣਾ, ਕੈਪਚਾ ਪਾਉਣਾਗਾ। ਜਦੋਂ ਮੰਨ ਲਾ ਖਤਮ ਹੋ ਗਿਆ ਪੀਰੀਅਡ, ਇਹ ਤੋਂ ਬਾਅਦ ਇਹਦੇ ਪੈਸੇ ਲੱਗਣਗੇ, ਕਿਉਂਕਿ 10 ਸਾਲਾਂ ਬਾਅਦ ਹਰ ਇੱਕ ਆਧਾਰ ਕਾਰਡ ਨੂੰ ਅਪਡੇਟ ਕਰਵਾਉਣਾ ਜ਼ਰੂਰੀ ਹੁੰਦਾ ਹੈਗਾ। ਤੇ ਇਹਦੇ ਲਈ ਪਹਿਲਾਂ ਜਦੋਂ ਆਪਾਂ ਬਣਾਏ ਸੀ ਉਸ ਟਾਈਮ ਵੀ ਕੋਈ ਆਪਣੇ ਤੋਂ ਜ਼ਿਆਦਾ ਡਾਕੂਮੈਂਟ ਨਹੀਂ ਮੰਗੇ। ਇਹਦੀ ਪਾਵਰ ਸਟਰੋਂਗ ਕਰਨ ਲਈ ਇਹਦੇ ਨਾਲ ਡਾਕੂਮੈਂਟ ਅਟੈਚ ਹੋ ਰਹੇ ਨੇ, ਮਤਲਬ ਇਹੀ ਚੱਲਿਆ ਕਰੂ। ਇਹ ਤੋਂ ਬਾਅਦ ਫਿਰ ਆਪਾਂ ਆਪਸ਼ਨ ਦੇਖਣੀ ਆ ਡਾਕੂਮੈਂਟ ਅਪਡੇਟ ਤੇ, ਇਹ ਤੇ ਕਲਿੱਕ ਕਰਨਾ ਹੈਗਾ। ਕਲਿੱਕ ਕਰਨ ਤੋਂ ਬਾਅਦ ਨੈਕਸਟ ਕਰ ਲੈਣਾ ਹੈਗਾ। ਇੱਥੇ ਉਹੀ ਡਿਟੇਲ ਆ ਰਹੀ ਹੈ ਕਿਹੜੇ ਕਿਹੜੇ ਪ੍ਰੂਫ ਲੱਗ ਸਕਦੇ ਆ। ਕਲਿੱਕ ਹੇਅਰ ਤੇ ਕਲਿੱਕ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿਹੜੇ ਕਿਹੜੇ ਡਾਕੂਮੈਂਟ ਇੱਥੇ ਅਪਲੋਡ ਕਰ ਸਕਦੇ ਆ। Passport, voter card, proof identity ਉਹ ਹੁੰਦੀ ਹੈ ਜਿਹਦੇ ਉੱਤੇ ਨਾਮ ਹੋਵੇ ਤੇ ਤੁਹਾਡੀ ਫੋਟੋ ਲੱਗੀ ਹੋਵੇ, ਉਹ ਪ੍ਰੂਫ ਆਇਡੈਂਟੀਟੀ ਮੰਨਿਆ ਜਾਂਦਾ। ਪ੍ਰੂਫ ਆਫ ਐਡਰੈਸ ਤੁਹਾਨੂੰ ਪਤਾ ਹੀ ਹੈ ਜਿਹਤੇ ਐਡਰੈਸ ਹੋਣ। ਜਿਵੇਂ ਆਧਾਰ ਕਾਰਡ ਦੋਨੇ ਪ੍ਰੂਫਾਂ ਲਈ ਵਰਤਿਆ ਜਾ ਸਕਦਾ ਜੇ ਇਨ ਫਿਊਚਰ ਵਰਤਾਂਗੇ ਆਪਾਂ। ਇੱਥੇ ਪਾਸਪੋਰਟ ਹੋ ਗਿਆ, ਵੋਟਰ ਕਾਰਡ ਹੋ ਗਿਆ, ਆਪਣਾ ਰਾਸ਼ਨ ਕਾਰਡ ਹੋ ਗਿਆ, ਬਹੁਤ ਸਾਰੇ ਪ੍ਰੂਫ ਨੇ ਜਿਹੜੇ ਅਲੱਗ-ਅਲੱਗ ਤੁਹਾਨੂੰ ਸ਼ੋਅ ਕਰਨਗੇ। ਪਹਿਲੀ ਆਪਸ਼ਨ ਦੇ ਉੱਤੇ ਆਇਡੈਂਟੀਟੀ ਲਈ ਜਿਹੜਾ ਡਾਕੂਮੈਂਟ ਅਪਲੋਡ ਕਰਨਾ ਉਹ ਸਿਲੈਕਟ ਕਰ ਲੈਣਾ। ਜਿਵੇਂ ਮੈਂ ਇੱਥੇ ਪਾਸਪੋਰਟ ਸਿਲੈਕਟ ਕਰਿਆ, ਇੱਥੇ ਕੋਈ ਕੀ ਮਰਜ਼ੀ PDF ਜਾਂ JPG ਦੋਨੇ ਫਾਰਮੈਟ ਦੇ ਵਿੱਚ ਤੁਸੀਂ ਅਪਡੇਟ ਕਰ ਸਕਦੇ ਹੋ। ਨੀਚੇ ਵੀ ਪ੍ਰੂਫ ਐਡਰੈਸ ਦੇ ਲਈ ਵੀ ਤੁਸੀਂ ਪਾਸਪੋਰਟ ਲੈ ਸਕਦੇ ਹੋ, ਕਿਉਂਕਿ ਉਹਨਾਂ ਤੇ ਐਡਰੈਸ ਵੀ ਹੁੰਦਾ ਤੇ ਨਾਮ ਵੀ ਹੁੰਦਾ ਤੇ ਫੋਟੋ ਵੀ ਹੁੰਦੀ ਹੈ। ਦੋਨੇ ਪ੍ਰੂਫ ਇੱਕ ਲਈ ਵਰਤੇ ਜਾ ਸਕਦੇ ਨੇ। ਇਸ ਤੋਂ ਬਾਅਦ ਅਪਲੋਡ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਨੈਕਸਟ ਕਰ ਦੇਣਾ ਹੈਗਾ। ਨੈਕਸਟ ਕਰੋਗੇ, ਇਹਦੇ ਬਾਅਦ ਕੋਈ ਫੀਸ ਤਾਂ ਲੱਗਣੀ ਨਹੀਂ, ਐਗਰੀ ਕਰਕੇ ਡਨ ਕਰ ਦੇਣਾ। ਇਹਦੇ ਲਈ ਡਨ ਹੋ ਗਿਆ ਜਦੋਂ ਇਹ ਤੁਹਾਡੇ ਕੋਲ ਇੱਥੇ ਆਪਸ਼ਨ ਆ ਜਾਏਗਾ। ਇੱਥੇ ਵੈਸੇ ਫੀਸ ਦੀ ਆਪਸ਼ਨ ਆਉਣੀ ਸੀ, ਕਿਉਂਕਿ ਹੁਣ ਫ੍ਰੀ ਹੈ ਇਸ ਕਰਕੇ ਫੀਸ ਦੀ ਆਪਸ਼ਨ ਨਹੀਂ ਆਉਂਦੀ। ਸਬਮਿਟ ਕਰ ਦੇਣਾ। ਇਹ ਤੋਂ ਬਾਅਦ ਤੁਹਾਡੇ ਕੋਲੇ PDF ਆ ਜਾਏਗਾ, ਉਹਨੂੰ ਡਾਊਨਲੋਡ ਕਰ ਲੈਣਾ, ਤੁਸੀਂ ਟਰੈਕ ਕਰ ਸਕਦੇ ਹੋ ਬਾਅਦ ਦੇ ਵਿੱਚ। ਜੇ ਐਡਰੈਸ ਅਪਡੇਟ ਕਰਨਾ ਤੇ ਆਹ ਆਪਸ਼ਨ ਤੇ ਜਾਣਾ ਤੁਸੀਂ, ਇਹ ਲਾਸਟ ਆਪਸ਼ਨ ਆਟੋਮੈਟਿਕਲੀ ਟਿਕ ਹੋਵੇ, ਕਿੰਨੇ ਵਾਰ ਮਰਜ਼ੀ ਆਪਾਂ ਐਡਰੈਸ ਚੇਂਜ ਕਰ ਸਕਦੇ। ਇਸ ਤੋਂ ਬਾਅਦ ਤੁਸੀਂ ਪ੍ਰੋਸੀਡ ਤੇ ਕਲਿੱਕ ਕਰ ਦੇਣਾ, ਜਿਹੜਾ proceed to update Aadhaar card ਆ। ਜਦੋਂ ਨੈਕਸਟ ਕਰੋਗੇ, ਉੱਥੇ ਤੁਸੀਂ ਆਪਣਾ ਪੂਰਾ ਐਡਰੈਸ ਪਾਉਣਾ। ਐਡਰੈਸ ਬਦਲਣ ਲਈ ਕਿੱਥੇ ਕਿੱਥੇ ਲੋੜ ਪੈਂਦੀ ਹੈ? ਜਦੋਂ ਕੋਈ ਕੁੜੀ ਦਾ ਵਿਆਹ ਹੁੰਦਾ ਤਾਂ ਉਸ ਤੋਂ ਬਾਅਦ ਆਪਣੇ ਹਸਬੈਂਡ ਦਾ ਨਾਮ ਪਾਉਣਾ ਹੁੰਦਾ, ਜਾਂ ਫਿਰ ਉਸ ਤੋਂ ਬਾਅਦ ਕਈ ਵਾਰ ਨਾਮ ਦੇ ਵਿੱਚ ਮਿਸਟੇਕ ਹੁੰਦੀ ਆ, ਉਹ ਚੇਂਜ ਕਰਨਾ ਹੁੰਦਾ। ਇਹਦੇ ਲਈ ਸਭ ਤੋਂ ਵਧੀਆ ਪ੍ਰੂਫ ਕੀ ਆ? ਤੁਸੀਂ ਸਰਪੰਚ ਤੋਂ ਇੱਕ ਫਾਰਮੈਟ ਆਉਂਦਾਗਾ ਆਧਾਰ ਕਾਰਡ ਦਾ ਹੀ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗਾ, ਉਹ ਡਾਊਨਲੋਡ ਕਰ ਲਿਓ, ਭਰ ਕੇ ਆਪਦੀ ਫੋਟੋ ਲਾ ਕੇ, ਆਪਦੇ ਸਾਈਨ ਕਰਕੇ ਐਮਸੀ ਜਾਂ ਇਸ ਤੋਂ ਇਲਾਵਾ ਸਰਪੰਚ ਦੇ ਸਾਈਨ ਕਰਾ ਸਕਦੇ ਹੋ। ਇੱਥੇ ਤੁਸੀਂ ਐਡਰੈਸ ਭਰਨਾ ਇੰਗਲਿਸ਼ ਦੇ ਵਿੱਚ, ਪੰਜਾਬੀ ਦੇ ਵਿੱਚ ਆਟੋਮੈਟਿਕਲੀ ਆ ਜਾਏਗਾ, ਪਰ ਕਈ ਵਾਰ ਟਰਾਂਸਲੇਸ਼ਨ ਗਲਤ ਹੋ ਜਾਂਦੀ ਹੈ, ਤਾਂ ਕਿਰਪਾ ਕਰਕੇ ਪੰਜਾਬੀ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ ਵੀ ਪਿੰਡ ਦਾ ਨਾਮ, ਮੁਹੱਲੇ ਦਾ ਜਿਹੜਾ ਤੁਸੀਂ ਨਾਮ ਪਾਇਆ ਸਹੀ ਆ। ਜੇ ਨਹੀਂ ਸਹੀ ਤਾਂ ਤੁਸੀਂ ਦੂਜੇ ਕਾਲਮ ਦੇ ਵਿੱਚ ਜਾ ਕੇ ਪੰਜਾਬੀ ਟਰਾਂਸਲੇਟ ਕਰਕੇ ਜਾਂ ਆਨਲਾਈਨ ਟਰਾਂਸਲੇਟ ਕਰ ਲਓ। ਵੈਸੇ ਹੁਣ ਕੀਬੋਰਡ ਬਹੁਤ ਆਉਂਦੇ ਨੇ, ਉਹਦੇ ਰਾਹੀਂ ਕਰ ਸਕਦੇ ਹੋ। ਇਹਦੇ ਲਈ ਪ੍ਰੂਫ ਤੁਹਾਨੂੰ ਮੈਂ ਦੱਸ ਦਿੱਤਾ, ਸਭ ਤੋਂ ਵਧੀਆ ਪ੍ਰੂਫ ਤਾਂ ਉਹੀ ਆ, ਤੁਸੀਂ ਸਰਪੰਚ ਦੇ ਸਾਈਨ ਕਰਵਾ ਲਿਓ। ਤੇ ਇਸ ਤੋਂ ਵਧੀਆ ਹੋਰ ਪ੍ਰੂਫ ਵੀ ਲੱਗ ਜਾਂਦੇ ਆ। ਜੇ ਐਡਰੈਸ ਦੇ ਉੱਤੇ ਤੁਹਾਡੇ ਕੋਈ ਹੋਰ ਪ੍ਰੂਫ, ਜਿਵੇਂ ਪਾਸਪੋਰਟ ਆ, ਉਹ ਤੇ ਨਾਮ ਸਹੀ ਆ, ਉਹ ਲਾ ਸਕਦੇ ਹੋ। ਡਾਕੂਮੈਂਟ ਅਪਲੋਡ ਕਰਨ ਲੱਗੇ ਧਿਆਨ ਦੇਣਾ ਵੀ ਡਾਕੂਮੈਂਟ ਕਲੀਅਰ ਹੋਵੇ ਤੇ ਇਸ ਤੋਂ ਇਲਾਵਾ ਉਹਤੇ 2 MB ਤੋਂ ਘੱਟ ਮਤਲਬ ਡਾਕੂਮੈਂਟ ਦੀ PDF ਹੋਵੇ ਹਨਾ, ਜਾਂ JPG ਹੋਵੇ। ਇਦੋਂ ਬਾਅਦ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਥੱਲੇ ਕਲਿੱਕ ਕਰ ਲੈਣਾਗਾ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਫੀਸ ਦੀ ਆਪਸ਼ਨ ਆਏਗੀ, ਸਿਰਫ 50 ਰੁਪਏ ਫੀਸ ਆ ਗਈ। ਇਹਨਾਂ ਦੋਨਾਂ ਚੋਂ ਕਿਹੜਾ ਮਰਜ਼ੀ ਟਿਕ ਕਰ ਲਿਓ। ਇਹ ਗੇਟਵੇ ਲੱਗਿਆ ਹੋਇਆ। ਇੱਥੋਂ ਤੁਸੀਂ UPI ਰਾਹੀਂ ਪੇਮੈਂਟ ਕਰੋ, ਆਪਣੀ UPI ID ਪਾਓ, ਡਨ ਕਰ ਦਿਓ। ਇਸ ਤੋਂ ਬਾਅਦ ਤੁਹਾਡੇ ਕੋਲ ਰਸੀਦ ਜਨਰੇਟ ਹੋ ਜਾਏਗੀ। ਆਹ ਫਾਰਮੈਟ ਆ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਇਹ ਫਾਰਮੈਟ ਇਹਨੂੰ ਭਰਨਾ ਇਦਾਂ ਹੀ ਆ ਤੇ ਧਿਆਨ ਰੱਖਣਾ ਵੀ ਕੋਈ ਵੀ ਇਹਦੇ ਵਿੱਚ ਮਿਸਮੈਚ ਜਾਂ ਮਤਲਬ ਕਟਿੰਗ ਨਾ ਹੋਵੇ। ਜਿਵੇਂ ਇੱਥੇ ਭਰਨਾ ਉਵੇਂ ਉੱਥੇ ਕਾਲਮ ਬਣੇ ਹੋਏ ਆ, ਸੇਮ ਉਵੇਂ ਭਰਨੇ ਨੇ। ਸਾਈਨ ਐ ਕਰਾਉਣੇ ਆ, ਫੇਸ ਦੇ ਉੱਤੇ ਮੋਹਰ ਨਹੀਂ ਲੱਗਣੀ ਚਾਹੀਦੀ, ਸਾਈਨ ਉੱਥੇ ਹੋਣੇ ਚਾਹੀਦੇ। ਥੱਲੇ ਆ ਡਿਟੇਲ ਜਿਹੜੀ ਸਰਪੰਚ ਦੀ ਪੂਰੀ ਭਰਨੀ ਆ, ਸਰਪੰਚ ਦੀ ਮੋਹਰ ਲਾਉਣੀ ਆ, ਟਿਕ ਜਿੱਥੇ ਜਿੱਥੇ ਲੱਗਿਆ ਉਹ ਪੱਕਾ ਲਾਉਣਾਗਾ, ਫਿਰ ਅਪਡੇਟ ਹੋਵੇਗਾ, ਨਹੀਂ ਉਹ ਰਿਜੈਕਟ ਕਰ ਦਿੰਦੇ ਆ, ਤੁਹਾਡੇ ਸਮੇਂ ਦੀ ਬਰਬਾਦੀ ਹੋਵੇਗੀ। ਸਿੰਪਲ ਸਟੈਪ ਆ। ਜੇ ਫਿਰ ਵੀ ਕੋਈ ਸਮੱਸਿਆ ਆਉਂਦੀ ਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ।
ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗਦੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦਾ ਰਹੇ, ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ ਜੀ। ਧੰਨਵਾਦ ਜੀ।